ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਜਨਮ ਤੋਂ ਹੀ ਉਦਾਸ ਬਿਰਤੀ ਵਾਲੇ, ਤੇ ਜਦੋਂ ਬਾਬਾ ਜੀ ਨੇ ਸੁਰਤ ਸੰਭਾਲੀ ਆ, ਚਾਰ ਪੰਜ ਸਾਲਾਂ ਦੇ ਹੋਏ ਆ, ਅਚਨਚੇਤ ਬਾਬਾ ਜੀ ਘਰ ਤੋਂ ਗਾਇਬ ਹੋ ਜਾਂਦੇ ਸੀ ਤੇ ਮਾਤਾ ਜੀ ਲੱਭਦੇ ਹੁੰਦੇ ਸੀ, ਮਾਤਾ ਸੁਲੱਖਣੀ ਜੀ, ਕਿ ਮੇਰਾ ਪਿਆਰਾ ਪੁੱਤਰ ਕਿੱਥੇ ਹੈ। ਮਾਤਾ ਜੀ ਨੇ ਕਦੇ ਗਵਾਂਢੀਆਂ ਦੇ ਘਰਾਂ ਵਿੱਚ ਜਾਣਾ, ਸ਼ਾਇਦ ਕਿਤੇ ਬੱਚਿਆਂ ਦੇ ਨਾਲ ਨਾ ਖੇਡਦਾ ਹੋਵੇ, ਇੱਧਰ ਉੱਧਰ ਲੱਭਣਾ, ਬਹੁਤ ਮਨ ਦੇ ਵਿੱਚ ਨਾ ਇਹ ਸ਼ੰਕਾ ਹੋਣਾ, ਗਲੀ ਗਲੀ ਲੱਭਣਾ, ਪਤਾ ਨਹੀਂ ਕਿੱਧਰ ਚਲਾ ਗਿਆ। ਤੇ ਲੱਭਦੇ ਲੱਭਦੇ ਜਦੋਂ ਮਾਤਾ ਜੀ ਪਿੰਡ ਤੋਂ ਬਾਹਰ ਆਉਣਾ, ਕਿਸੇ ਰੁੱਖ ਦੇ ਥੱਲੇ ਬੈਠੇ ਹੁੰਦੇ ਸੀ ਬਾਬਾ ਜੀ ਬਿਲਕੁਲ ਉਦਾਸ। ਤੇ ਜਦੋਂ ਜਗਤ ਮਾਤਾ ਜੀ, ਮਾਤਾ ਸੁਲੱਖਣੀ ਜੀ ਨੇ ਦੇਖਣਾ ਆਪਣੇ ਪਿਆਰੇ ਪੁੱਤਰ ਨੂੰ, ਬਹੁਤ ਘੂਰਨਾ। ਉਹਨਾਂ ਨੇ ਕਹਿਣਾ, ਇਹ ਥਾਂ ਤੇਰੇ ਬੈਠਣ ਦੀ ਆ, ਇਹ ਉਮਰ ਤੇਰੇ ਇੱਥੇ ਬੈਠਣ ਦੀ ਆ, ਛੋਟਾ ਜਿਹਾ ਤੂੰ ਬੱਚਾ, ਇੱਥੇ ਤਾਂ ਕੁਝ ਵੀ ਖਤਰਾ ਹੋ ਸਕਦਾ, ਪਿੰਡ ਤੋਂ ਬਾਹਰ ਤੂੰ ਆ ਜਾਨਾ, ਰੁੱਖਾਂ ਥੱਲੇ ਬੈਠਦਾ ਅੱਖਾਂ ਮੀਟ ਕੇ, ਕੀ ਤੈਨੂੰ ਉਦਾਸੀ ਹੈ, ਕੀ ਇਹੋ ਜਿਹਾ ਗਮ ਆ। ਦੇਖੋ ਸਾਧ ਸੰਗਤ ਜੀ, ਇੱਥੇ ਮੈਂ ਤੁਹਾਨੂੰ ਵੱਡੀ ਗੱਲ ਦੱਸ ਦਿਆਂ, ਅੰਮ੍ਰਿਤ ਵੇਲੇ ਜਾਗਣ ਦਾ ਸੁਭਾਅ ਬਾਬਾ ਸ੍ਰੀ ਚੰਦ ਜੀ ਨੂੰ ਪਹਿਲਾਂ ਹੀ ਸੀ, ਬਚਪਨ ਤੋਂ ਹੀ। ਨਾਮ ਦੀ ਖੁਮਾਰੀ, ਮਸਤੀ 'ਚ ਰਹਿੰਦੇ ਸੀ ਬਾਬਾ ਜੀ। ਤੇ ਇਹ ਵੀ ਸੱਚ ਆ, ਜਿਵੇਂ ਜਿਵੇਂ ਬਾਬਾ ਜੀ ਦੀ ਉਮਰ ਵੱਧਦੀ ਜਾਂਦੀ ਆ, ਤਿਵੇਂ ਤਿਵੇਂ ਉਹਨਾਂ ਦੀ ਉਦਾਸੀ, ਉਹ ਬੈਰਾਗ ਵੀ ਉਹਨਾਂ ਦੇ ਅੰਦਰ ਵੱਧਦਾ ਜਾਂਦਾ ਹੈ। ਤੇ ਸੰਗਤ ਜੀ, ਬੈਰਾਗ ਇੰਨਾ ਜ਼ਿਆਦਾ ਵੱਧ ਗਿਆ, ਜਦੋਂ ਮਾਤਾ ਸੁਲੱਖਣੀ ਜੀ ਬਹੁਤ ਸੋਹਣੇ ਕੱਪੜੇ ਆਪਣੇ ਲਾਲ ਵਾਸਤੇ ਸਵਾਉਂਦੇ ਆ, ਜਿਵੇਂ ਮਾਵਾਂ ਨੂੰ ਚਾਅ ਹੁੰਦਾ ਕਿ ਉਹ ਬੱਚਿਆਂ ਨੂੰ ਨਵੇਂ-ਨਵੇਂ ਕੱਪੜੇ ਪਹਿਨਾਉਣ, ਉਹ ਸੋਹਣੇ ਲੱਗਦੇ ਆ। ਇਸ ਤਰ੍ਹਾਂ ਜਦੋਂ ਸੋਹਣੇ ਕੱਪੜੇ ਬਸਤਰ ਬਣਾਉਂਦੇ ਆ, ਭੋਜਨ ਸਵਾਦਿਸ਼ਟ ਭੋਜਨ ਮਾਤਾ ਜੀ ਤਿਆਰ ਕਰਦੇ ਆ, ਬਾਬਾ ਜੀ ਉਹ ਨਾ ਕੱਪੜੇ ਪਹਿਨਦੇ ਆ ਤੇ ਨਾ ਹੀ ਉਹ ਤਿਆਰ ਕੀਤਾ ਭੋਜਨ ਛਕਦੇ ਆ। ਰਹਿਣ ਸਹਿਣ ਬਾਬਾ ਜੀ ਦਾ ਜਿਹੜਾ ਹੈ ਬਿਲਕੁਲ ਸਾਦਾ, ਰੁੱਖ ਥੱਲੇ ਬਹਿ ਜਾਣਾ। ਤੇ ਬਚਪਨ ਦੀ ਇਹ ਗੱਲ ਹੈ ਕਿ ਅੱਖਾਂ ਮੀਟ ਲੈਣੀਆਂ, ਲੰਮੀ ਸਮਾਧੀ ਲਾ ਲੈਣੀ ਸੰਗਤ ਜੀ। ਤੇ ਉੱਥੇ ਬਹੁਤ ਸਾਰੇ ਲੋਕ ਬਾਬਾ ਜੀ ਕੋਲ ਆਉਂਦੇ ਸੀ। ਬਾਬਾ ਜੀ ਦੀ ਇਹ ਉਦਾਸੀ ਵੇਖ ਕੇ ਤੇ ਬਾਬਾ ਸ੍ਰੀ ਚੰਦ ਜੀ ਦੇ ਨਾਲ ਇਹ ਲਕਬ ਹੀ ਜੁੜ ਗਿਆ ਕਿ ਉਦਾਸੀਨ ਮੱਤ ਵਾਲੇ ਬਾਬਾ ਸ੍ਰੀ ਚੰਦ ਜੀ, ਉਦਾਸੀ। ਇਹ ਅੱਜ ਵੀ ਆਪਾਂ ਲੈਂਦੇ ਹਾਂ ਨਾਮ। ਨਿਰਾਸ਼ ਤੇ ਉਦਾਸ ਜਿੰਨੇ ਵੀ ਮਨੁੱਖ ਸੀ ਸਾਰੇ, ਜਿਨ੍ਹਾਂ ਕੋਲ ਦੁੱਖ ਦਰਦ ਸੀ ਜਿਨ੍ਹਾਂ ਦੇ ਅੰਦਰ, ਉਹ ਬਾਬਾ ਸ੍ਰੀ ਚੰਦ ਜੀ ਦੇ ਆਲੇ ਦੁਆਲੇ ਇਕੱਠੇ ਹੋ ਜਾਂਦੇ।
ਤੇ ਜਦੋਂ ਲੋਕ ਇਕੱਠੇ ਹੁੰਦੇ, ਬਾਬਾ ਜੀ ਉਹਨਾਂ ਨੂੰ ਜਦੋਂ ਉਪਦੇਸ਼ ਕਰਦੇ ਬਿਰਾਗ ਦੇ ਨਾਲ, ਉਹਨਾਂ ਦੇ ਦੁੱਖ ਦੂਰ ਹੋ ਜਾਂਦੇ। ਤੇ ਸਿੱਖ ਧਰਮ ਦੇ ਗੁਰੂ ਨਾਨਕ ਪੰਥ ਜੀ ਦੇ ਇਹ ਪਹਿਲੇ ਮਿਸ਼ਨਰੀ ਹਨ ਜਿਨ੍ਹਾਂ ਨੇ ਅਫਗਾਨਿਸਤਾਨ ਤੱਕ ਸਿੱਖੀ ਫੈਲਾਈ, ਤਿੱਬਤ ਤੱਕ ਸਿੱਖੀ ਫੈਲਾਈ ਆ। ਤੇ ਇੰਨਾ ਹੀ ਨਹੀਂ, ਜਗਨਨਾਥਪੁਰੀ ਵਿੱਚ ਵੀ ਗੁਰਦੁਆਰਾ ਸਾਹਿਬ ਜੇ ਸੁਸ਼ੋਭਿਤ ਹੈ ਤਾਂ ਬਾਬਾ ਸ੍ਰੀ ਚੰਦ ਜੀ ਉਹਨਾਂ ਦੀ ਹੀ ਕਮਾਈ ਹੈ। ਹੁਣ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਜਾਣ ਤੋਂ ਬਾਅਦ ਉਹ ਸਾਰੀ ਅੰਤਿਮ ਕਿਰਿਆ ਹੋਈ ਆ, ਉਹ ਸਾਰੀਆਂ ਰਸਮਾਂ ਤੋਂ ਵਿਹਲੇ ਹੋ ਕੇ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਚੰਦ ਜੀ, ਉਹਨਾਂ ਨੇ ਆਪਣੇ ਮਾਤਾ ਜੀ ਦੀਆਂ ਖੁਸ਼ੀਆਂ ਤੇ ਅਸੀਸਾਂ ਪਾਈਆਂ ਨੇ। ਤੇ ਇਸ ਤਰ੍ਹਾਂ ਹਜ਼ਾਰਾਂ ਦੀ ਗਿਣਤੀ ਵਿੱਚ ਫਿਰ ਸੰਗਤਾਂ ਆਉਣ ਲੱਗੀਆਂ, ਕਿਉਂਕਿ ਦੂਰ ਦੂਰ ਸੰਗਤਾਂ ਨੂੰ ਜਦੋਂ ਪਤਾ ਲੱਗਾ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋਤੀ ਜੋਤ ਸਮਾ ਗਏ ਆ, ਤਾਂ ਅਫਸੋਸ ਕਰਨ ਲਈ, ਪਰਚਾਉਣੀ ਲਈ ਦੂਰੋਂ ਦੂਰੋਂ ਜਦੋਂ ਸੰਗਤਾਂ ਆਉਂਦੀਆਂ ਤੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ। ਇੱਕ ਦਿਨ ਕੀ ਹੋਇਆ, ਕਿਸੇ ਬੜੀ ਦੂਰੋਂ ਚੱਲ ਕੇ ਇੱਕ ਸਿੱਖ ਆਇਆ। ਇਹ ਧਨੀ ਸੀ, ਮਾਇਆ ਸੀ, ਪਹਿਲਾਂ ਵੀ ਆਉਂਦਾ ਹੁੰਦਾ ਸੀ। ਇਹਨੇ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਲਿਆ ਤੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਹਨਾਂ ਦੇ ਲੰਗਰ ਵਿੱਚ ਪਾ ਕੇ ਸਫਲ ਕਰਦਾ ਹੁੰਦਾ ਸੀ ਆਪਣੀ ਕਿਰਤ ਕਮਾਈ ਨੂੰ। ਹੁਣ ਵੀ ਆਇਆ, ਇਹਨੂੰ ਪਤਾ ਲੱਗਾ ਕਿ ਗੱਦੀ ਦੇ ਵਾਰਸ ਗੁਰੂ ਪਾਤਸ਼ਾਹ ਦੇ ਪੁੱਤਰ ਨਹੀਂ, ਭਾਈ ਲਹਿਣਾ ਜੀ ਹਨ, ਜਿਨ੍ਹਾਂ ਦਾ ਨਾਮ ਹੁਣ ਗੁਰੂ ਅੰਗਦ ਜੀ ਹੋ ਗਿਆ ਹੈ। ਇਹਨੂੰ ਹੁਣ ਸਾਰੀ ਗੱਲ ਦਾ ਪਤਾ ਲੱਗਾ। ਇਹ ਸਿੱਖ ਦੇ ਮਨ ਵਿੱਚ ਕੁਝ ਸੰਸਾ ਹੋਇਆ ਤੇ ਤੁਰਨ ਵੇਲੇ ਥੋੜ੍ਹੀ ਮਾਇਆ ਇੱਥੇ ਦੇ ਲੰਗਰ ਲਈ ਬਾਬਾ ਜੀ ਅੱਗੇ ਰੱਖ ਕੇ ਮੱਥਾ ਟੇਕਿਆ ਮਾਇਆ ਦਾ। ਇਹਦਾ ਖਿਆਲ ਸੀ ਕਿ ਜਿੱਥੇ ਗੁਰਗੱਦੀ ਨਸ਼ੀਨ ਗੁਰੂ ਹਨ, ਬਾਕੀ ਮਾਇਆ ਮੈਂ ਉੱਥੇ ਹੀ ਭੇਟ ਕਰਨੀ ਆ, ਇੱਥੇ ਨਹੀਂ। ਹੁਣ ਇਹਦੇ ਮਨ ਦੀ ਕਲਪਨਾ ਸੀ, ਉਹ ਸਵਾਲ ਸੀ ਇਹਦੇ ਅੰਦਰ, ਤੇ ਬਾਬਾ ਜੀ ਅੰਤਰਜਾਮੀ ਸੀ, ਬਾਬਾ ਸ੍ਰੀ ਚੰਦ ਜੀ, ਉਹਨਾਂ ਨੇ ਜਾਣ ਲਿਆ। ਤੇ ਜਦੋਂ ਇਹ ਸਿੱਖ ਅੱਗੇ ਆਇਆ, ਫੇਰ ਬਾਬਾ ਜੀ ਨੇ ਆਪਣਾ ਅੰਗੂਠਾ ਇਹਦੀ ਪਿੱਠ ਦੇ ਉੱਪਰ ਰੱਖ ਦਿੱਤਾ। ਤੇ ਜਦੋਂ ਇਸ ਤਰ੍ਹਾਂ ਕੀਤਾ ਬਾਬਾ ਸ੍ਰੀ ਚੰਦ ਜੀ ਨੇ, ਇੰਨੀ ਸ਼ਕਤੀ ਸੀ ਗੁਰਮੁਖ ਪਿਆਰਿਓ, ਅੰਗੂਠਾ ਹੀ ਰੱਖਿਆ ਸੀ ਹਜੇ, ਪਰ ਇਹ ਸਿੱਖ ਉੱਠ ਨਹੀਂ ਸੀ ਸਕਿਆ। ਇਉਂ ਲੱਗਾ ਮਾਨੋ ਜ਼ਮੀਨ ਦੇ ਨਾਲ ਜਕੜਿਆ ਗਿਆ ਹੋਵੇ, ਜਿਵੇਂ ਕਿਸੇ ਚੁੰਬਕੀ ਸ਼ਕਤੀ ਨੇ ਇਹਨੂੰ ਖਿੱਚ ਲਿਆ ਹੋਵੇ। ਤੇ ਹੁਣ ਜਦੋਂ ਜ਼ਮੀਨ ਤੋਂ ਉੱਠਿਆ ਨਹੀਂ ਜਾਂਦਾ, ਇਹਨੂੰ ਲੱਗਾ ਵੀ ਮੇਰੇ ਸਰੀਰ ਵਿੱਚ ਕੋਈ ਕਿਤੇ ਬਿਮਾਰੀ ਤਾਂ ਨਹੀਂ ਆ ਗਈ, ਅਚਨਚੇਤ ਕੋਈ ਰੋਗ ਤਾਂ ਨਹੀਂ ਲੱਗ ਗਿਆ। ਚੀਕ ਪੁਕਾਰ ਕਰਨ ਲੱਗਾ। ਬਾਬਾ ਬੁੱਢਾ ਸਾਹਿਬ ਜੀ ਤੇ ਹੋਰ ਸਿੱਖ ਭੱਜ ਕੇ ਆਏ ਆ। ਉਹਨਾਂ ਨੇ ਐਸਾ ਹੋਣ ਦਾ ਕਾਰਨ ਪੁੱਛਿਆ। ਕਹਿ ਰਿਹਾ ਮੈਥੋਂ ਉੱਠਿਆ ਨਹੀਂ ਜਾਂਦਾ।
ਫਿਰ ਉਹ ਸਿੱਖ ਨੇ ਸਾਰਾ ਕੁਝ ਸੱਚ-ਸੱਚ ਦੱਸ ਦਿੱਤਾ ਤੇ ਫਿਰ ਬਾਬਾ ਜੀ ਕੋਲੋਂ ਮਾਫੀ ਮੰਗੀ ਆ। ਉਹੀ ਅੰਗੂਠਾ ਫਿਰ ਬਾਬਾ ਜੀ ਨੇ ਛੁਹਾ ਕੇ ਇਹਨੂੰ ਉਠਾਇਆ ਸੀ। ਤੇ ਸੰਗਤ ਜੀ, ਤੇ ਉੱਥੇ ਫਿਰ ਸੰਗਤ ਪਰਥਾਏ ਗੁਰੂ ਲੰਗਰ ਦੀ ਮਹੱਤਤਾ ਪ੍ਰਗਟਾਉਣ ਨੂੰ ਇਹ ਉਪਦੇਸ਼ ਸੁਣਾਇਆ। ਬਾਬਾ ਜੀ ਨੇ ਫਰਮਾਇਆ ਕਿ ਇਹ ਕਰਤਾਰਪੁਰ ਸਾਹਿਬ ਧਰਮਸਾਲ ਇਹ ਸ੍ਰੀ ਕਰਤਾ ਪੁਰਖ ਦੇ ਹੁਕਮ ਨਾਲ ਆਪ ਮਹਾਰਾਜ ਨੇ ਥਾਪੀ ਆ। ਤੇ ਇੱਥੇ ਜਿਹੜਾ ਲੰਗਰ ਚੱਲੇਗਾ ਸ੍ਰੀ ਕਰਤਾਰਪੁਰ ਸਾਹਿਬ ਦੇ ਵਿੱਚ, ਉਹ ਵੀ ਬਾਬਾ ਨਾਨਕ ਜੀ ਦਾ ਹੈ, ਗੁਰੂ ਪਿਤਾ ਜੀ ਦਾ। ਤੇ ਜੋ ਖਡੂਰ ਸਾਹਿਬ ਚੱਲਣਾ ਹੈ, ਜੋ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਨੇ ਜਿੱਥੇ ਜਾ ਕੇ ਸੇਵਾ ਨਿਭਾਉਣੀ ਆ, ਉਹ ਵੀ ਬਾਬਾ ਨਾਨਕ ਜੀ ਦਾ ਹੀ ਹੈ। ਇੱਥੇ ਉੱਥੇ ਵਿੱਚ ਕੋਈ ਫਰਕ ਨਹੀਂ ਸਮਝਣਾ ਚਾਹੀਦਾ। ਇਸ ਕਰਕੇ ਮੁੱਕ ਦੀ ਗੱਲ ਕੀ, ਤੁਹਾਡੇ ਮਨ ਦੇ ਵਿੱਚ ਸ਼ੰਕਾ ਆ ਗਿਆ ਸੀ। ਤੁਸੀਂ ਜੇ ਇਸ ਲੰਗਰ ਵਿੱਚ ਕਿਰਤ ਕਮਾਈ ਦਾ ਕੁਝ ਹਿੱਸਾ ਪਾਉਣਾ ਤਾਂ ਮਨ ਦੇ ਵਿੱਚ ਭਰਮ ਨਹੀਂ ਰੱਖਣਾ। ਤੇ ਬਾਬਾ ਜੀ ਨੇ ਦੱਸਿਆ, ਸਿੱਖ ਨੇ ਕਲਪਨਾ ਹੀ ਕੋਝੀ ਜਿਹੀ ਕਰ ਲਈ ਆ, ਜਿਸ ਤੇ ਇਹਨੂੰ ਦੱਸਣਾ ਜ਼ਰੂਰੀ ਸੀ, ਇਹਦਾ ਆਉਣਾ ਵੀ ਹੁਣ ਸਫਲ ਹੋ ਗਿਆ। ਬਾਬਾ ਜੀ ਨੇ ਆਖਿਆ, ਭਾਈ ਅਸੀਂ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੁੰਦੇ, ਅਸੀਂ ਕਿਸੇ ਨੂੰ ਦੁੱਖ ਨਹੀਂ ਦੇਣਾ ਚਾਹੁੰਦੇ। ਮਹਾਂਪੁਰਖ ਤਾਂ ਦੁਖੀ ਲੋਕਾਂ ਦੇ ਦੁੱਖ ਦੂਰ ਕਰਦੇ ਹੁੰਦੇ ਆ। ਫਿਰ ਬਾਬਾ ਜੀ ਕਹਿੰਦੇ, ਹੁਣ ਇਹਨੂੰ ਪਤਾ ਲੱਗ ਗਿਆ ਕਿ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੋ ਲੰਗਰ ਚਲਾ ਰਹੇ ਆ, ਉਹ ਵੀ ਬਾਬਾ ਨਾਨਕ ਜੀ ਦੀ ਕਿਰਪਾ ਸਦਕਾ, ਇੱਥੇ ਜੋ ਚੱਲ ਰਿਹਾ ਉਹ ਵੀ ਉਹਨਾਂ ਸਦਕਾ ਹੀ ਆ। ਪਰ ਇਹਨੂੰ ਸਮਝਾਉਣ ਮਾਤਰ ਸਾਨੂੰ ਇਹ ਕਲਾ ਦਿਖਾਉਣੀ ਪਈ ਆ, ਇਸ ਕਰਕੇ ਵੀ ਕੋਈ ਸੰਸਾ ਨਾ ਰਹਿ ਜੇ। ਤੇ ਫਿਰ ਬਾਬਾ ਜੀ ਨੇ ਉਹ ਸਿੱਖ ਨੂੰ ਕਿਹਾ, ਪਿਆਰੇ ਸਿੱਖ ਜੀ, ਇਹ ਉਹੀ ਧਰਮਸ਼ਾਲਾ ਜਿੱਥੋਂ ਦੇ ਲੰਗਰ ਦੀ ਸੇਵਾ ਸ੍ਰੀ ਲਹਿਣਾ ਜੀ, ਭਾਈ ਲਹਿਣਾ ਜੀ, ਜੋ ਹੁਣ ਗੁਰੂ ਅੰਗਦ ਦੇਵ ਜੀ ਬਣੇ ਆ, ਜੋ ਸਿਰ ਤੇ ਲੂਣ ਦੀਆਂ ਪੰਡਾਂ ਚੱਕ ਕੇ ਲਿਆਉਂਦੇ ਰਹੇ ਆ, ਕਈ ਸਾਲ ਇੱਥੇ ਸੇਵਾ ਕੀਤੀ ਤੇ ਮਗਰੋਂ ਪਦਵੀ ਪਾਈ ਆ, ਤੇ ਹੁਣ ਖਡੂਰ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੇ ਆ। ਤਾਂ ਇਸ ਕਰਕੇ ਭਾਈ ਸੰਸਾ ਨਹੀਂ ਕਰਨਾ ਚਾਹੀਦਾ। ਜਿੱਥੇ ਭਾਵਨਾ ਨਾਲ ਜਾਓਗੇ, ਮਾਇਆ ਦੀ ਸੇਵਾ ਕਰੋਗੇ, ਗੁਰੂ ਘਰ ਦੀਆਂ ਖੁਸ਼ੀਆਂ ਮਿਲ ਜਾਣਗੀਆਂ। ਸਿੱਖ ਦੀ ਸੇਵਾ ਉਦੋਂ ਹੀ ਪ੍ਰਵਾਨ ਹੋਣੀ ਆ ਜਦੋਂ ਬਿਨਾਂ ਸ਼ੰਕੇ ਤੋਂ ਸੇਵਾ ਕਰੇਗਾ। ਇਉਂ ਸਿੱਖ ਨੇ ਫਿਰ ਮਾਫੀ ਮੰਗੀ। ਤੇ ਫੇਰ ਬਾਬਾ ਜੀ ਦੇ ਬਚਨ ਕਿ ਭੁੱਲ ਜਿਹੜੀ ਆ ਇਨਸਾਨ ਤੋਂ ਹੀ ਹੁੰਦੀ ਆ, ਪਰ ਇਹ ਗੱਲ ਆ ਕਿ ਇੱਕ ਜਿਹੜੀ ਭੁੱਲ ਹੋ ਗਈ ਉਹ ਵਾਰ-ਵਾਰ ਨਹੀਂ ਹੋਣੀ ਚਾਹੀਦੀ, ਕਿਉਂਕਿ ਵਾਰ-ਵਾਰ ਜਿਹੜੀ ਭੁੱਲ ਹੋ ਜੇ ਉਹ ਫਿਰ ਚਲਾਕੀ ਬਣ ਜਾਂਦੀ ਹੈ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਬਾਬਾ ਜੀ ਨੇ ਬਹੁਤ ਪ੍ਰੇਮ ਨਾਲ ਸਮਝਾਇਆ ਕਿ ਉਹ ਵੀ ਆਪਣਾ ਘਰ ਆ, ਇਹ ਵੀ ਆਪਣਾ ਘਰ ਆ, ਉੱਥੋਂ ਦਾ ਲੰਗਰ ਵੀ ਆਪਣਾ, ਇਹ ਵੀ ਤੁਹਾਡਾ ਹੀ ਆ। ਕਿਉਂਕਿ ਜਿਹੜੇ ਸੰਗਤ ਜੀ ਮਹਾਂਪੁਰਖ ਹੁੰਦੇ ਆ, ਉਹ ਇਹ ਗੱਲ ਕਹਿੰਦੇ ਹੁੰਦੇ ਆ ਕਿ ਸਾਰਾ ਕੁਝ ਪਰਮਾਤਮਾ ਦਾ ਹੀ ਆ। ਤੇ ਜਿਹੜੇ ਇਨਸਾਨ ਕਪਟੀ ਹੁੰਦੇ ਆ, ਹੰਕਾਰੀ ਹੁੰਦੇ ਆ, ਉਹ ਦੂਜੇ ਦੀਆਂ ਚੀਜ਼ਾਂ 'ਤੇ ਵੀ ਆਪਣਾ ਅਧਿਕਾਰ ਜਮਾਉਂਦੇ ਆ। ਮਹਾਂਪੁਰਖ ਤਾਂ ਇੱਥੋਂ ਤੱਕ ਕਹਿ ਦਿੰਦੇ ਆ ਕਿ ਇਹ ਸਰੀਰ ਵੀ ਪਰਮਾਤਮਾ ਦਾ, ਇਹ ਸਵਾਸ ਵੀ ਉਹਦੇ, ਸਾਡਾ ਇੱਥੇ ਕੁਝ ਵੀ ਨਹੀਂ ਹੈ।
ਕਿਉਂਕਿ ਆਪਾਂ ਸਾਰੇ ਇੱਥੇ ਕੁਝ ਸਮੇਂ ਲਈ ਇਕੱਠੇ ਹੋਏ ਹਾਂ, ਬਾਅਦ ਵਿੱਚ ਇਹ ਸੰਸਾਰ ਛੱਡ ਕੇ ਚਲੇ ਜਾਵਾਂਗੇ। ਬਾਬਾ ਜੀ ਕਹਿੰਦੇ ਭਾਈ ਅਸੀਂ ਤਾਂ ਤੈਨੂੰ ਸਮਝਾਉਣ ਲਈ ਜਾਂ ਤੇਰੇ ਵਰਗਿਆਂ ਨੂੰ ਸਮਝਾਉਣ ਦੀ ਖਾਤਰ ਅਜਿਹਾ ਕੀਤਾ ਹੈ। ਗੁਰਮੁਖ ਪਿਆਰਿਓ, ਇਹ ਬਾਬਾ ਸ੍ਰੀ ਚੰਦ ਜੀ ਨੇ ਇਸ ਤਰ੍ਹਾਂ ਭਾਈ ਸਮਝਾਉਣਾ ਕੀਤਾ, ਇੱਕ ਸਿੱਖ ਤਾਈਂ ਸਹੀ ਸਿੱਖਿਆ ਦਿੱਤੀ ਹੈ ਇਹ। ਤੇ ਬਾਬਾ ਜੀ ਬਚਪਨ ਵਿੱਚ ਘਰੋਂ ਗਾਇਬ ਹੋ ਜਾਂਦੇ ਸੀ, ਕਿੱਥੇ ਚਲੇ ਜਾਂਦੇ ਸੀ? ਉਹਨਾਂ ਦਾ ਵਿਰਾਗ ਤੇ ਪ੍ਰਮਾਤਮਾ ਪ੍ਰਤੀ ਖਿੱਚ, ਉਹ ਧਿਆਨ ਸਮਾਧੀਆਂ ਲਾਉਣੀਆਂ ਤੇ ਉਹ ਜੋ ਗੁਰੂ ਪਿਤਾ ਜੀ ਨੇ ਦੱਸਿਆ ਸੀ ਅੰਮ੍ਰਿਤ ਵੇਲਾ ਨਹੀਂ ਕਦੇ ਤਿਆਗਣਾ, ਤੇ ਬਾਬਾ ਜੀ ਨੇ ਸਾਰੀ ਜ਼ਿੰਦਗੀ ਅੰਮ੍ਰਿਤ ਵੇਲਾ ਨਹੀਂ ਤਿਆਗਿਆ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਫਰਜ਼ੰਦ ਬਾਬਾ ਸ੍ਰੀ ਚੰਦ ਜੀ ਦਾ ਜਸ ਆਪਾਂ ਵੇਖਦੇ ਹਾਂ, ਸਾਰੀ ਦੁਨੀਆ ਵਿੱਚ ਹੀ ਫੈਲਿਆ ਹੋਇਆ। ਗੁਰਮੁਖ ਪਿਆਰਿਓ, ਤਾਂ ਲੋਕ ਆਉਂਦੇ ਰਹੇ, ਦਰਸ਼ਨ ਕਰਦੇ ਰਹੇ, ਬਾਬਾ ਜੀ ਉਹਨਾਂ ਦੇ ਜਿਹੜੇ ਦੁੱਖ ਦਰਦ ਆ ਉਹ ਭਰਮ ਆ, ਸੰਸੇ ਆ ਜਿਹੜੇ ਦੂਰ ਕਰਦੇ ਰਹੇ। ਸਾਨੂੰ ਵੀ ਇਹ ਸਿੱਖਿਆ ਲੈਣੀ ਚਾਹੀਦੀ ਆ, ਜੇ ਗੁਰੂ ਘਰ ਦੇ ਵਿੱਚ ਦਸਵੰਧ ਜਾਂ ਸੇਵਾ ਕਰਨੀ ਆ, ਦਸਵੰਧ ਕਰਕੇ, ਮਾਇਆ ਕਰਕੇ, ਤਾਂ ਨਿਰਹੰਕਾਰੀ ਹੋ ਕੇ ਕਰਨੀ ਚਾਹੀਦੀ ਹੈ, ਕਿਉਂਕਿ ਹਰ ਜੀਉ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ। ਵੇਦ ਵੀ ਪੜ੍ਹ ਲਓ, ਸ਼ਾਸਤਰ ਪੜ੍ਹ ਲਓ, ਸਾਰੀ ਇਹ ਗੱਲ ਕਹਿੰਦੇ ਆ ਵੀ ਹੰਕਾਰ ਗੁਰੂ ਅੱਗੇ ਚੱਲਦਾ ਨਹੀਂ ਹੈ। ਨਾ ਤਾਂ ਉਹਦੇ ਅੱਗੇ ਹੁਕਮ ਚੱਲਦਾ, ਨਾ ਹੰਕਾਰ ਚੱਲਦਾ, ਉਹਦੇ ਅੱਗੇ ਤਾਂ ਨਿਮਰਤਾ ਹੀ ਚੱਲਦੀ ਆ, ਸ਼ਰਧਾ ਹੀ ਪ੍ਰਵਾਨ ਹੁੰਦੀ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਹੀ ਕਰਨ ਜੀ। ਭੁੱਲ ਚੁੱਕ ਦੀ ਖਿਮਾ ਦੇਹੋ ਸੱਜਣ ਅਸੀਸੜੀਆਂ, ਇਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।